ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ, ਜਿਵੇਂ ਕਿ ਸ਼੍ਰੋਮਣੀ akalidal, ਭਾਰਤੀ ਜਨਤਾ ਪਾਰਟੀ, congress, ਆਮ ਆਦਮੀ ਪਾਰਟੀ, akalidal ਵਾਰਸ ਪੰਜਾਬ ਦੇ ਅਤੇ ਗਿਆਨੀ ਹਰਪ੍ਰੀਤ ਸਿੰਘ ਦੀ ਨਵੀਂ ਪਾਰਟੀ ਵੱਲੋਂ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਮਾਂ ਸਿਰ ਤੇ ਹੈ, ਇਸ ਕਰਕੇ ਸਾਰੀਆਂ ਪਾਰਟੀਆਂ ਵੱਲੋਂ ਤਾਮ ਝਾਮ ਝੋਕਿਆ ਜਾ ਰਿਹਾ ਹੈ। ਇਹਨਾਂ ਪਾਰਟੀਆਂ ਵੱਲੋਂ ਰਣਨੀਤੀਆਂ ਬਣਾਈਆਂ ਜਾ ਰਹੀਆਂ ਨੇ, ਘਰ ਘਰ ਦੇ ਵਿੱਚ ਪਹੁੰਚ ਕੀਤੀ ਜਾ ਰਹੀ ਹੈ। ਆਪੋ ਆਪਣੀਆਂ ਨੀਤੀਆਂ ਤੋਂ, ਆਪੋ ਆਪਣੀਆਂ ਪਾਲਿਸੀਆਂ ਤੋਂ ਇਹਨਾਂ ਪਾਰਟੀਆਂ ਵੱਲੋਂ ਜਾਣੂ ਕਰਵਾਇਆ ਜਾ ਰਿਹਾ ਹੈ। ਵੈਸੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਦਾਅਵੇ ਕਰ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਫਿਰ ਦੁਬਾਰਾ ਅਸੀਂ ਆਪਣੀ ਸਰਕਾਰ ਨੂੰ ਰਿਪੀਟ ਕਰਾਂਗੇ, ਫਿਰ ਦੁਬਾਰਾ ਮੈਂ ਮੁੱਖ ਮੰਤਰੀ ਬਣਾਂਗਾ। ਈਵਨ ਦੋ ਉਹਨਾਂ ਨੇ ਖੁੱਲ੍ਹਾ ਚੈਲੰਜ ਕੀਤਾ ਵਿਧਾਨ ਸਭਾ ਦੇ ਚੱਲਦੇ ਸੈਸ਼ਨ ਦੇ ਵਿੱਚ congress ਪਾਰਟੀ ਦੇ ਵਿਧਾਇਕਾਂ ਨੂੰ ਕਿ ਜਿੰਨੇ ਕੁ ਤੁਸੀਂ ਬੈਠੇ ਹੋ, ਇੰਨੇ ਕੁ ਵੀ ਨਹੀਂ ਦਿਸਣੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ। ਤੇ ਉਹ ਵਾਰ-ਵਾਰ ਕਹਿੰਦੇ ਨੇ ਕਿ ਸ਼੍ਰੋਮਣੀ akalidal ਤੇ ਨਾ ਆਉਣੀ, ਨਾ ਪੰਜਾਬ ਦੇ ਵਿੱਚ ਡਾਇਨਾਸੌਰ ਆਉਣੇ। ਜਿਵੇਂ ਕਿ ਉਹ ਕਹਿੰਦੇ ਹੁੰਦੇ ਨੇ ਕਿ ਖੁਸਰਿਆਂ ਦੇ ਘਰ ਕਹਿੰਦੇ ਨੇ ਕਿ ਲੜਕੇ ਹੋ ਸਕਦੇ ਨੇ, ਪੰਜ ਮੁੰਡੇ ਜੰਮ ਸਕਦੇ ਨੇ। ਜਿਸ ਤਰ੍ਹਾਂ congress ਪਾਰਟੀ ਦੇ ਇੱਕ ਵੱਡੇ ਆਗੂ ਨੇ ਕਿਹਾ ਕਿ ਪਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ akalidal ਦੀ ਸਰਕਾਰ ਨਹੀਂ ਬਣ ਸਕਦੀ। ਤੇ ਖਾਸ ਕਰਕੇ ਸ਼੍ਰੋਮਣੀ akalidal, congress ਅਤੇ ਆਮ ਆਦਮੀ ਪਾਰਟੀ ਦੀ ਤਿਕੋਣੀ ਟੱਕਰ ਹੋਵੇਗੀ ਅਤੇ ਤਿਕੋਣੀ ਟੱਕਰ ਕਿਸ ਤਰ੍ਹਾਂ ਹੋਵੇਗੀ, ਇਸ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਦੇ ਸ਼ਬਦੀ ਹਮਲੇ ਇੱਕ ਦੂਜੇ ਉੱਤੇ ਕੀਤੇ ਜਾ ਰਹੇ ਨੇ, ਜਿਸ ਤਰ੍ਹਾਂ ਜਿਸ ਤਰ੍ਹਾਂ ਇੱਕ ਦੂਜੇ ਦੀਆਂ ਕਮੀਆਂ ਗਿਣਵਾਈਆਂ ਜਾ ਰਹੀਆਂ ਨੇ, ਨਸ਼ਰ ਕੀਤਾ ਜਾ ਰਿਹਾ ਹੈ, ਪੰਜਾਬ ਭਰ ਦੇ ਵਿੱਚ ਰੈਲੀਆਂ ਕੱਢੀਆਂ ਜਾ ਰਹੀਆਂ ਨੇ congress ਪਾਰਟੀ ਦੇ ਆਗੂਆਂ ਵੱਲੋਂ। congress ਪਾਰਟੀ ਦੇ ਵੱਡੇ ਆਗੂ ਇੱਕ ਵਾਰ ਫਿਰ ਇੱਕ ਸਟੇਜ ਤੇ ਇਕੱਠੇ ਨੇ, ਦਹਾੜਾਂ ਮਾਰ ਰਹੇ ਨੇ, ਝਾੜੂ ਦੀਆਂ ਗੱਲਾਂ ਕਰ ਰਹੇ ਨੇ ਅਤੇ ਇਲਜ਼ਾਮ ਲਗਾ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਤਾਂ ਕਾਲਾ ਅੰਗਰੇਜ਼ ਹੈ, ਕਾਲੇ ਅੰਗਰੇਜ਼ਾਂ ਨੇ ਆ ਕੇ ਦਿੱਲੀ ਦੇ ਵਿੱਚ ਡੇਰੇ ਲਾ ਲਏ, ਡੇਰੇ ਲਾ ਕੇ ਉਹਨਾਂ ਨੇ ਪੰਜਾਬ ਨੂੰ ਲੁੱਟਿਆ ਵੀ, ਕੁੱਟਿਆ ਵੀ ਤੇ ਪੰਜਾਬ ਦਾ ਵੱਡੇ ਪੱਧਰ ਤੇ ਨੁਕਸਾਨ ਕੀਤਾ। congress ਪਾਰਟੀ ਦਾਅਵੇਦਾਰੀ ਕਰ ਰਹੀ ਹੈ ਕਿ ਸੌ ਤੋਂ ਪਲੱਸ ਅਸੀਂ ਸੀਟਾਂ ਇਸ ਵਾਰ ਜਿੱਤਾਂਗੇ। ਇਹ ਵੀ ਜਿਹੜੀਆਂ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਵੋਟ ਬੈਂਕ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ congress ਪਾਰਟੀ ਨਾਲੋਂ ਟੁੱਟ ਕੇ ਆਮ ਆਦਮੀ ਪਾਰਟੀ ਵੱਲ ਚਲਿਆ ਗਿਆ ਸੀ, ਉਹ ਵੋਟ ਬੈਂਕ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਫਿਰ ਦੁਬਾਰਾ congress ਪਾਰਟੀ ਵੱਲ ਮੁੜਿਆ, congress ਪਾਰਟੀ ਵੱਲ ਉਹ ਵੋਟ ਬੈਂਕ ਆਇਆ ਅਤੇ ਤੇਰਾਂ ਦੇ ਵਿੱਚੋਂ ਸੱਤ ਲੋਕ ਸਭਾ ਦੇ ਮੈਂਬਰ ਬਣੇ congress ਪਾਰਟੀ ਵੱਲੋਂ।
ਉਸ ਵੋਟ ਬੈਂਕ ਉੱਤੇ। ਤੇ ਦੂਸਰੇ ਪਾਸੇ ਹਾਲਾਂਕਿ congress ਪਾਰਟੀ ਦੀ ਹਾਈ ਕਮਾਂਡ ਇਹ ਵੀ ਠਾਣ ਚੁੱਕੀ ਹੈ ਕਿ ਬਿਨਾਂ ਇੰਜਣ ਤੋਂ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀ ਚੋਣ ਲੜੇਗੀ। ਬਿਨਾਂ ਇੰਜਣ ਤੋਂ ਮਤਲਬ ਕਿ ਮੁੱਖ ਮੰਤਰੀ ਦੇ ਚਿਹਰੇ ਤੋਂ ਬਗੈਰ ਲੜੀਆਂ ਜਾਣਗੀਆਂ। ਉਸ ਤੋਂ ਬਾਅਦ ਇਹ ਡਿਸੀਜਨ ਲਿਆ ਜਾਵੇਗਾ congress ਪਾਰਟੀ ਦੀ ਹਾਈ ਕਮਾਂਡ ਵੱਲੋਂ ਕਿ ਕਿਸ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ। ਇਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ congress ਪਾਰਟੀ ਦੀ ਹਾਈ ਕਮਾਂਡ ਨੂੰ, ਜੇਕਰ ਬਿਨਾਂ ਇੰਜਣ ਤੋਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਂਦੇ ਨੇ। ਸੱਤਰ ਤੋਂ ਅੱਸੀ ਚਿਹਰਿਆਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਨਵੇਂ ਚੋਣ ਮੈਦਾਨ ਦੇ ਵਿੱਚ ਚਿਹਰੇ ਉਤਾਰੇ ਜਾਣਗੇ। ਲਗਭਗ ਪੰਜਾਬ ਦੇ ਵਿੱਚ ਤੀਹ ਹਲਕੇ ਅਜਿਹੇ ਨੇ ਜਿੱਥੇ congress ਪਾਰਟੀ ਵੱਲੋਂ ਨਾ ਤਾਂ ਕੋਈ ਹਲਕਾ ਇੰਚਾਰਜ ਲਗਾਇਆ ਗਿਆ, ਨਾ ਉਸ ਹਲਕਾ ਇੰਚਾਰਜ ਨੂੰ ਗੱਲਬਾਤ ਕੀਤੀ ਗਈ ਕਿ ਭਾਈ ਅਸੀਂ ਤੁਹਾਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਟਿਕਟਾਂ ਦਿਆਂਗੇ। ਉਹ ਹਲਕੇ ਖਾਲੀ ਪਏ ਨੇ, ਉਸ ਦਾ ਵੀ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ। ਹੁਣ ਤੀਜੀ ਪਾਰਟੀ ਦੀ ਗੱਲ ਕਰਦੇ ਹਾਂ, ਉਹ ਹੈ ਸ਼੍ਰੋਮਣੀ akalidal. ਸ਼੍ਰੋਮਣੀ akalidal ਦੇ ਨਾਲ ਕੀ ਪੰਥ ਖੜੇਗਾ, ਪੰਥਕ ਵੋਟ ਪਵੇਗੀ? ਕਿਉਂਕਿ ਸ਼੍ਰੋਮਣੀ akalidal ਦੋ ਧੜਿਆਂ ਦੇ ਵਿੱਚ ਵੰਡੀ ਗਈ ਹੈ, ਕਿਉਂਕਿ ਜਿਹੜੇ ਸਿਆਸਤ ਦੇ ਮਾਹਿਰ ਨੇ, ਜਿਨ੍ਹਾਂ ਦੇ ਸਿਰ ਤੇ ਸਰਕਾਰ ਬਣਦੀ ਸੀ, ਉਹ ਬਾਗੀ ਧੜੇ ਦੇ ਵਿੱਚ ਨੇ, ਉਹ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਨਾਲ ਨੇ। ਉਹਨਾਂ ਵੱਲੋਂ ਵੀ ਪਾਰਟੀ ਰਜਿਸਟਰਡ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਅਤੇ ਜਲਦੀ ਹੀ ਉਹਨਾਂ ਨੂੰ ਚੋਣ ਨਿਸ਼ਾਨ ਮਿਲਣ ਵਾਲਾ ਹੈ। ਜੇਕਰ ਮਿਲਦਾ ਹੈ, ਇਸ ਦਾ ਵੀ ਖਮਿਆਜ਼ਾ ਜਿਹੜਾ ਹੈ ਉਹ ਸ਼੍ਰੋਮਣੀ akalidal ਨੂੰ ਭੁਗਤਣਾ ਪਵੇਗਾ। ਸ਼੍ਰੋਮਣੀ akalidal ਸੁਖਬੀਰ ਸਿੰਘ ਬਾਦਲ ਦੇ ਬਲ ਬੂਤੇ ਉੱਤੇ ਕਦੇ ਵੀ ਪੁਨਰ ਸੁਰਜੀਤ ਨਹੀਂ ਹੋ ਸਕਦੀ, ਇਸ ਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਥ ਦਾ ਦਿਲ ਜਿੱਤ ਲੈਂਦੇ ਨੇ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ, ਤਾਂ ਫਿਰ ਇਸ ਦਾ ਖਮਿਆਜ਼ਾ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੱਡੇ ਪੱਧਰ ਤੇ ਭੁਗਤਣਾ ਪਵੇਗਾ। ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੇਕਰ ਆਪਣੀ ਹਿੰਡ ਛੱਡ ਦੇਣ, ਜੇਕਰ ਆਪਣਾ ਹੰਕਾਰ ਛੱਡ ਦੇਣ, ਫਿਰ ਦੁਬਾਰਾ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜੇ ਹੋ ਕੇ ਸਿੱਖ ਕੌਮ ਦੇ ਕੋਲੋਂ ਮਾਫੀ ਮੰਗਣ, ਕਿਉਂਕਿ ਪਹਿਲਾਂ ਇਹਨਾਂ ਨੇ ਬੱਜਰ ਗਲਤੀਆਂ, ਬੱਜਰ ਗੁਨਾਹ ਮੰਨੇ ਵੀ, ਲੇਕਿਨ ਬਾਅਦ ਵਿੱਚ ਇਹ ਮੁੱਕਰ ਗਏ। ਉਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ, ਚਾਹੇ ਉਹ ਡੇਰਾ ਸੱਚਾ ਸੌਦਾ ਦੇ ਸਾਧ ਰਾਮ ਰਹੀਮ ਨੂੰ ਮਾਫੀਨਾਮਾ ਹੋਵੇ, ਚਾਹੇ ਬਹਿਬਲ ਕਲਾਂ ਦਾ ਗੋਲੀਕਾਂਡ ਹੋਵੇ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਹੋਵੇ, ਤੇ ਚਾਹੇ ਜਿਨ੍ਹਾਂ ਨੇ ਸਿੱਖਾਂ ਦੀ ਨਸਲ ਕੀ ਨਸਲਕੁਸ਼ੀ ਕੀਤੀ ਉਹਨਾਂ ਨੂੰ ਉਪਾਧੀਆਂ ਦਿੱਤੀਆਂ ਗਈਆਂ, ਉਹਨਾਂ ਨੂੰ ਲੋਕ ਸਭਾ ਅਤੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਟਿਕਟਾਂ ਦਿੱਤੀਆਂ ਗਈਆਂ, ਜਿਹੜਾ ਕਿ ਇਹ ਸਾਰੀਆਂ ਗੱਲਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਇੱਕ ਇੱਕ ਕਰਕੇ ਸੁਖਬੀਰ ਸਿੰਘ ਬਾਦਲ ਨੇ ਮੰਨੀਆਂ ਨੇ। ਲੇਕਿਨ ਉਸ ਤੋਂ ਬਾਅਦ ਮੁਨੱਕਰ ਹੋਇਆ, ਭਗੌੜਾ ਹੋਇਆ ਬਾਦਲ ਅਤੇ ਬਾਦਲ ਦੇ ਸਾਥੀ, ਤਾਂ ਜੋ ਦੂਸ ਤਾਂ ਹੀ ਜੋ ਦੂਸਰੀ ਪਾਰਟੀ ਬਣ ਗਏ।
ਉਹਦਾ ਵੀ ਖਮਿਆਜ਼ਾ ਭੁਗਤਣਾ ਪਵੇਗਾ। ਹੁਣ ਰਹਿ ਗਈ ਭਾਰਤੀ ਜਨਤਾ ਪਾਰਟੀ ਦੀ ਗੱਲ। ਭਾਰਤੀ ਜਨਤਾ ਪਾਰਟੀ ਕਹਿੰਦੀ ਕਿ ਅਸੀਂ ਆਪਣੇ ਬਲਬੂਤੇ ਉੱਤੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਾਂਗੇ। ਜੇਕਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ akalidal ਅਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੁੰਦਾ ਹੈ, ਤਾਂ ਫਿਰ ਇਹ ਬੜੀ ਵੱਡੀ ਚੁਣੌਤੀ ਹੋਵੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਈ, congress ਪਾਰਟੀ ਦੇ ਆਗੂਆਂ ਲਈ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਲਈ, akalidal ਵਾਰਸ ਪੰਜਾਬ ਹੋਣਾਂ ਲਈ, ਕਿਉਂਕਿ ਸ਼ਹਿਰੀ ਵੋਟ ਕਿਤੇ ਨਾ ਕਿਤੇ ਜਾ ਕੇ ਭਾਰਤੀ ਜਨਤਾ ਪਾਰਟੀ ਵੱਲ ਭਾਰਤੀ ਜਨਤਾ ਪਾਰਟੀ ਨੂੰ ਪਵੇਗੀ। ਹਾਲਾਂਕਿ ਸ਼ਹਿਰੀ ਵੋਟ congress ਪਾਰਟੀ ਨੂੰ ਵੀ ਵੱਡੇ ਪੱਧਰ ਤੇ ਪਵੇਗੀ, ਲੇਕਿਨ ਸੈਂਟਰ ਦੇ ਵਿੱਚ ਸਰਕਾਰ ਹੈ। ਇਸ ਕਰਕੇ ਸ਼੍ਰੋਮਣੀ akalidal ਨੂੰ ਜੇਕਰ ਆਪਣਾ ਅਤੀਤ ਬਚਾਉਣਾ ਹੈ, ਜੇਕਰ ਸਰਕਾਰ ਲੈ ਕੇ ਆਉਣੀ ਹੈ, ਤੇ ਫਿਰ ਪੂਰਾ ਜਿਹੜਾ ਤਾਮ ਝਾਮ ਝੁਕਣਾ ਪਵੇਗਾ ਤੇ ਦੂਸਰਾ ਗੱਲ ਹੈ ਪੰਥ ਨੂੰ ਨਾਲ ਲੈ ਕੇ ਚੱਲਣਾ ਪਵੇਗਾ। ਜੇਕਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿੱਤ ਹੁੰਦੀ ਹੈ, ਜੇਕਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਨਸਾਫ ਕੌਮ ਦੀ ਝੋਲੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਾਇਆ ਜਾਂਦਾ ਹੈ, ਤਾਂ ਬੜੇ ਵੱਡੇ ਪੱਧਰ ਤੇ ਜਿੱਤ ਹੋਵੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਕੌਮ ਸਾਰੀ ਭਾਵੇਂ ਨਾ ਪਾਵੇ, ਲੇਕਿਨ ਲਗਭਗ ਪੰਜਾਹ ਪਰਸੈਂਟ ਕੌਮ ਜਿਹੜੀ ਪੰਥਕ ਵੋਟ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਲੀ ਜਾਵੇਗੀ। ਹਾਲਾਂਕਿ ਪੰਥਕ ਲੋਕਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਸ਼੍ਰੀ ਐਸਜੀਪੀਸੀ ਨੂੰ ਲੈ ਕੇ ਕਈ ਤਰ੍ਹਾਂ ਕਈ ਵਾਰ ਟਿੱਪਣੀਆਂ ਕਰ ਚੁੱਕੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਲੇਕਿਨ ਸੁਖਬੀਰ ਸਿੰਘ ਬਾਦਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਜਿਹੜੇ ਸਾਇਲੈਂਟ ਨੇ, ਤੇ ਦੂਸਰੇ ਪਾਸੇ ਉਹ ਕਹਿ ਰਹੇ ਨੇ ਕਿ ਭਗਵੰਤ ਮਾਨ ਨੇ ਮੱਥਾ ਲਾਇਆ ਹੋਇਆ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ, ਸਨਮਾਨਯੋਗ ਨੇ, ਉਹ ਸਾਡੇ ਜੱਜ ਨੇ। ਲੇਕਿਨ ਜੱਜਾਂ ਦੀ ਤੋਹੀਨ ਕਿਹਨੇ ਕੀਤੀ, ਜੱਜਾਂ ਤੋਂ ਮੁਨੱਕਰ ਕੌਣ ਹੋਏ, ਉਹ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾਣਦੇ ਨੇ ਕਿ ਸ਼ਾਇਦ ਲੋਕਾਂ ਨੂੰ ਪਤਾ ਨਹੀਂ। ਕੌਮ ਦਾ ਪੰਥ ਦਾ ਬੱਚਾ ਬੱਚਾ ਜਾਣੂ ਹੈ। ਜੇਕਰ ਸ਼੍ਰੋਮਣੀ akalidal ਨੇ ਸਰਕਾਰ ਬਣਾਉਣੀ ਹੈ, ਪੰਥ ਨੇ ਪਿੱਠ ਨਹੀਂ ਦਿਖਾਈ, ਪੰਥ ਨਾ ਸ਼੍ਰੋਮਣੀ akalidal ਤੋਂ ਮੁੜਿਆ ਹੈ, ਪੰਥ ਮੁੜਿਆ ਹੈ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ। ਇਸ ਕਰਕੇ ਪੰਥ ਨੂੰ ਨਾਲ ਲੈ ਕੇ ਚੱਲਣਾ ਪਵੇਗਾ। ਪੰਥ ਤੋਂ ਬਿਨਾਂ ਕੋਈ ਵੀ ਪਾਰਟੀ ਜਿਹੜੀ ਹੈ ਅੱਗੇ ਨਹੀਂ ਚੱਲ ਸਕਦੀ। ਬਿਨਾਂ ਇੰਜਣ ਤੋਂ ਵੀ ਜਿਹੜੀ congress ਪਾਰਟੀ ਜਿਹੜੀ ਚੋਣ ਲੜੇਗੀ, ਇਸ ਦਾ ਖਮਿਆਜ਼ਾ ਭੁਗਤਣਾ ਪਵੇਗਾ। ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਬੱਲੇ ਬੱਲੇ ਹੋ ਸਕਦੀ ਹੈ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀ ਚੋਣਾਂ ਵਿੱਚ। ਧੰਨਵਾਦ।